ਬਹੁਤ ਕੁਝ ਗਵਾਇਆ। ਜਿੱਥੇ ਹਰਮੰਦਰ ਸਾਹਿਬ 'ਚ ਬੀਬੀਆਂ ਬੱਚਿਆਂ ਨੇ ਜਾ ਕੇ ਦਰਸ਼ਨ ਕਰਨੇ ਸੀ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਹਾਦਤ ਦਾ, ਉਹਨਾਂ ਨੇ ਯਾਦ ਰੱਖਣਾ ਸੀ, ਉੱਥੇ ਇਸ ਦੇਸ਼ ਦੀ ਫੌਜ ਨੇ ਉਹ ਬੇਕਸੂਰ ਮਾਸੂਮ ਬੱਚਿਆਂ ਬੀਬੀਆਂ ਨੂੰ ਕਤਲ ਕੀਤਾ। ਟਰੱਕ ਦੇ ਟਰੱਕ ਉਹਨਾਂ ਦੇ ਲਾਸ਼ਾਂ ਦੇ ਭਰ ਕੇ ਉੱਥੋਂ ਅਣਪਛਾਤੇ, ਕੋਈ ਹਿਸਾਬ ਨਹੀਂ, ਕੋਈ ਕਿਤਾਬ ਨਹੀਂ, ਉਹਨਾਂ ਦਾ ਸੰਸਕਾਰ ਕਰਾ ਕੇ ਉਹ ਸਾਡੇ ਸ਼ਹੀਦ ਕਰਤੇ। ਅੰਦਰ ਵੜ ਕੇ ਅਕਾਲ ਤਖਤ ਸਾਹਿਬ ਢਹਿ ਢੇਰੀ ਹੋਏ, ਗੋਲੀਆਂ, ਬੰਬਬਾਜੀ, ਬੰਦੂਕਾਂ, ਸਾਰੇ ਨਿਸ਼ਾਨ ਉੱਥੇ ਆਪਾਂ ਨੇ ਦੇਖੇ ਆ। ਜਿੱਥੇ ਉਸ ਸਮੇਂ ਦੇ ਰਿਕਾਰਡ ਹੈ, ਸਾਡੇ ਤੋਸ਼ੇਖਾਨੇ ਦੇ ਵਿੱਚੋਂ ਸਾਡੇ ਪੁਰਾਤਨ ਗ੍ਰੰਥ, ਸਾਡੇ ਪੁਰਾਤਨ ਵਸਤੂ ਉਹਨਾਂ ਨੇ ਚੱਕ ਕੇ ਆਪਣੇ ਫੌਜ ਕੰਨੀ ਉਹਨਾਂ ਨੇ ਲੈ ਕੇ ਕਿ ਇਹਨਾਂ ਦਾ ਨਾਮੋ ਨਿਸ਼ਾਨ, ਜਿਵੇਂ ਅਬਦਾਲੀ ਕਰਦਾ ਹੁੰਦਾ ਸੀਗਾ, ਇਹਨਾਂ ਦਾ ਨਾਮੋ ਨਿਸ਼ਾਨ ਨਹੀਂ ਛੱਡਣਾ ਹੈਗਾ, ਸਿੱਖ ਕੌਮ ਨੂੰ ਦਬਲ ਕੇ ਕੁਚਲ ਕੇ ਇਹਨਾਂ ਨੂੰ ਖਤਮ ਕਰ ਦੇਣਾ, ਇਹਨਾਂ ਦੀ ਯਾਦਾਸ਼ਤ ਅਸੀਂ ਲੈ ਜਾਣੀ ਹੈਗੀ ਹੈ। ਫੇਰ ਸਰਕਾਰ ਨੇ ਉਸ ਤੋਂ ਉਪਰੰਤ ਆਪਰੇਸ਼ਨ ਵੁੱਡਰੋਜ਼ ਤੋਰਤਾ। ਉਹਦਾ ਕੀ ਮਕਸਦ ਸੀਗਾ? ਸਿੱਖਾਂ ਨੂੰ ਘਰਾਂ ਚੋਂ ਕੱਢ ਕੇ ਨੌਜਵਾਨ ਜਿਹੜੇ ਇਸ ਸੋਚ ਨਾਲ ਜੁੜੇ ਸੀ, ਜਿਹੜੇ ਫੌਜ ਦੀ ਜਿਹੜੇ ਆ ਕੇ ਹਰਮੰਦਰ ਸਾਹਿਬ ਦੇ ਰੱਖਿਆ ਦੇ ਵਿੱਚ ਧਰਮੀ ਫੌਜੀ ਉੱਠੇ ਸੀ, ਉਹਨਾਂ ਨੂੰ ਬਿਲਕੁਲ ਖੁੱਡੇ ਲਾਈਨ ਲਾਈਏ ਔਰ ਨੌਜਵਾਨਾਂ ਨੂੰ ਚੱਕ ਕੇ ਅੰਦਰ ਕਰਕੇ ਮਾਰ ਕੇ ਭਾਰਤ ਦੇ ਸੰਵਿਧਾਨ, ਭਾਰਤ ਦੇ ਹਿਊਮਨ ਰਾਈਟਸ ਦੇ ਕਾਨੂੰਨ ਦੇ ਬਰਖਲਾਫ ਉਹਨਾਂ ਦਾ ਸਿੱਧਾ ਕਤਲੇਆਮ ਕਰਕੇ ਚੱਕ ਕੇ ਉਹਨਾਂ ਨੂੰ ਖਤਮ ਕਰੀਏ। ਉੱਥੇ ਖਤਮ ਨਹੀਂ ਹੋਈ ਕਹਾਣੀ। ਉਸ ਤੋਂ ਉਪਰੰਤ ਜਾ ਕੇ ਉਰੇ ਰਾਸ਼ਟਰਪਤੀ ਰਾਜ ਲਾਇਆ। ਉਹਦੇ ਵਿੱਚ ਕੇਪੀਐਸ ਗਿੱਲ ਵਰਗੇ, ਸੁਮੇਧ ਸੈਣੀ, ਅਜ਼ਾਰ ਆਲਮ ਵਰਗੇ ਇਹਦੇ ਪੰਜਾਬ ਦੇ ਉੱਤੇ ਛੱਡੇ, ਜਿਨ੍ਹਾਂ ਦੇ ਹਫਤੇ ਦੇ ਹਫਤੇ ਕੋਟੇ ਲੱਗੇ ਹੁੰਦੇ ਸੀਗੇ ਕਿ ਤੁਸੀਂ ਇੰਨੇ ਨੌਜਵਾਨ ਚੱਕ ਕੇ ਖਤਮ ਕਰਨੇ ਆ। ਉਹਨਾਂ ਦਾ ਵੇਰਵਾ ਸਾਡੇ ਬੁੱਧੀਜੀਵੀ ਹਿਊਮਨ ਰਾਈਟਸ ਵਾਲੇ ਵਰਕਰ ਜਿਵੇਂ ਜਸਵੰਤ ਸਿੰਘ ਜੀ ਖਾਲੜਾ ਸੀ, ਉਹਨਾਂ ਨੇ ਜਾ ਕੇ ਸ਼ਮਸ਼ਾਨ ਘਾਟਾਂ 'ਚ ਰਜਿਸਟਰ ਖੁਲਵਾਏ, ਜਿਹਦੇ ਵਿੱਚ ਅਣਪਛਾਤੀਆਂ ਲਾਸ਼ਾਂ ਪੰਜਾਬ ਪੁਲਿਸ ਨੇ ਉੱਥੇ ਦਰਜ ਕੀਤੀਆਂ ਹੋਈਆਂ ਸੀ। ਉਹਦਾ ਵੇਰਵਾ ਮੰਗਿਆ, ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਉਹਨਾਂ ਨੇ ਕੇਸ ਪਾਏ, ਸਵਾਲ ਪੁੱਠੇ ਪੁੱਛੇ, ਪਰ ਸਰਕਾਰਾਂ ਨੇ ਅੱਜ ਤੱਕ ਉਹਦੇ ਜਵਾਬ ਨਹੀਂ ਦਿੱਤੇ। ਅਕਤੂਬਰ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਾ ਸ਼ਰੇਆਮ ਕਤਲੇਆਮ ਹੋਇਆ, ਜਿੱਥੇ ਦਿੱਲੀ ਦੇ ਵਿੱਚ ਉੱਥੇ ਸਿੱਖਾਂ ਦਾ ਸ਼ਿਕਾਰ ਖੇਡਿਆ ਗਿਆ, Army, Navy, Air Force, B S F, C R P, I T B P, ਹਰੇਕ ਤਰ੍ਹਾਂ ਦੀ ਫੋਰਸ ਉੱਥੇ ਬੈਠਦੀ ਹੈ, ਉਹਨਾਂ ਦੇ ਮੁਖੀ ਬੈਠਦੇ ਹੈ। ਤਿੰਨ ਦਿਨ ਖੁੱਲਾ ਸ਼ਿਕਾਰ ਸੀ, ਕਿਸੇ ਨੇ ਰੋਕ ਨਹੀਂ ਲਾਈ। ਫਿਰ ਭਾਰਤ ਦਾ ਸੰਵਿਧਾਨ, ਭਾਰਤ ਦਾ ਹਿਊਮਨ ਰਾਈਟਸ ਦਾ ਰਿਕਾਰਡ ਸਿੱਖਾਂ ਪ੍ਰਤੀ ਕੀ ਹੈ? ਇੱਕ ਹਰਿਆਣੇ ਦਾ ਪੂਰਾ ਪਿੰਡ ਹੋਂਦ ਚਿੱਲੜ ਸਿੱਖਾਂ ਨੂੰ ਵੱਢ ਕੇ, ਮਾਰ ਕੇ ਖਤਮ ਕਰ ਗਿਆ। ਪਟੌਡੀ ਹਰਿਆਣੇ ਦੇ ਵਿੱਚ, ਯੂਪੀ ਦੇ ਵਿੱਚ, ਉੱਥੇ ਸਿੱਖਾਂ ਨੂੰ ਕਤਲੇਆਮ ਕੀਤਾ, ਉੱਥੇ ਕੋਈ ਕਾਨੂੰਨ ਲਾਗੂ ਨਹੀਂ ਹੋਇਆ। ਸਾਧ ਸੰਗਤ ਜੀ, ਪੰਜਾਬ ਦੇ ਉੱਤੇ ਡਿਸਟਰਬਡ ਏਰੀਆ ਐਕਟ ਲਾ ਕੇ, ਟਾਡਾ ਲਾ ਕੇ, ਹੋਰ ਕਾਨੂੰਨ ਲਾ ਕੇ ਸਿੱਖਾਂ ਦੇ ਮਨੁੱਖੀ ਅਧਿਕਾਰ ਭੰਗ ਤੇ ਖਤਮ ਕਰਕੇ, ਸਾਡੀਆਂ ਗ੍ਰਿਫਤਾਰੀਆਂ ਜੇਲ੍ਹਾਂ 'ਚ ਭਰ ਭਰ ਕੇ ਸਾਲ ਤੇ ਸਾਲ, ਜੋ ਕਿ ਅੱਜ ਵੀ ਚੱਲ ਰਿਹਾ, ਸਾਡੇ ਬੰਦੀ ਸਿੰਘ ਛੱਡੇ ਨਹੀਂ। ਇਹ ਦੇਸ਼ ਦਾ ਮੁਖੀ ਭਗਤ ਸਿੰਘ ਆਦਿ ਜਿਹੜੇ ਸ਼ਹੀਦ ਹੋਏ ਐ, ਉਹਨਾਂ ਨੇ ਕਿਹਦੇ ਬਰਖਲਾਫ ਆਵਾਜ਼ ਉਠਾਈ ਸੀ? ਉਹ ਰੌਲਟ ਐਕਟ, ਉਹ ਐਕਟ ਅੱਜ ਕਿਹਦੇ ਉੱਤੇ ਲਾਗੂ ਹੈ? ਨੈਸ਼ਨਲ ਸਿਕਿਉਰਿਟੀ ਐਕਟ ਅੱਜ ਸਾਡੇ ਸਰ ਅੰਮ੍ਰਿਤਪਾਲ ਸਿੰਘ ਹੋਣੀ ਡਿਬਰੂਗੜ੍ਹ ਉਹੀ ਸੋਚ ਅਧੀਨ ਇਸ ਦੇਸ਼ ਨੇ ਉੱਥੇ ਭੇਜੇ ਹੋਏ ਹੈ। ਸਾਧ ਸੰਗਤ ਜੀ, ਜੋ ਭਾਰਤ ਦਾ ਰੋਲ ਸਿੱਖਾਂ ਪ੍ਰਤੀ ਹੈ, ਉਹ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਘੱਟ ਗਿਣਤੀਆਂ ਦਾ ਕਤਲੇਆਮ, ਉਹਨਾਂ ਦੇ ਹੱਕ ਖਤਮ ਕੀਤੇ ਜਾ ਰਹੇ ਹੈ। ਇਹਨਾਂ ਦਿਨਾਂ ਦੇ ਵਿੱਚ ਜਦ ਕਾਂਗਰਸ ਨੇ ਬਾਬਰੀ ਮਸਜਿਦ ਦੀ ਢਹਿ ਢੇਰੀ ਕਰਾ ਕੇ ਮੁੜ ਕੇ ਪਾਬੰਦੀਆਂ ਲਾਤੀਆਂ ਕਿ ਅਸੀਂ ਹੋਰ ਕੋਈ ਗੁਰੂ ਘਰ ਜਾਂ ਹੋਰ ਕੋਈ ਮਸਜਿਦ ਹੁਣ ਤਬਦੀਲ ਨਹੀਂ ਕਰਾਂਗੇ, ਜਿੱਦਾਂ ਉੱਨੀ ਸੌ ਸੰਤਾਲੀ 'ਚ ਸੀ ਉਦਾਂ ਅਸੀਂ ਰੱਖਾਂਗੇ, ਉਹ ਬਾਬਰੀ ਮਸਜਿਦ ਢਾਹ ਕੇ ਉੱਥੇ ਮੰਦਿਰ ਬਣਾਤਾ। ਸਾਧ ਸੰਗਤ ਜੀ, ਇਹ ਦੇਸ਼ ਦੇ ਕਾਨੂੰਨ ਕਹਿੰਦੇ ਆ ਕਿ ਅਸੀਂ ਧਰਮ ਤਬਦੀਲੀ ਦੇ ਬਰਖਲਾਫ ਹੈ, ਪਰ ਜੇ ਸਿੱਖਾਂ ਨੂੰ ਤੁਸੀਂ ਮਾਰ ਕੇ, ਗ੍ਰਿਫਤਾਰ ਕਰਕੇ, ਟੌਰਚਰ ਕਰਕੇ, ਉਹਨਾਂ ਨੂੰ ਆਪਣੇ ਗੁਰੂ ਤੋਂ ਵਾਂਝਾ ਕਰਕੇ ਤੁਸੀਂ ਉਹਨਾਂ ਨੂੰ ਆਪਣੇ ਦੇਸ਼ ਦੀ ਸੋਚ ਤੇ ਖੜਾ ਕਰਨਾ ਚਾਹੁੰਦੇ ਹੋ ਕਿ ਇਹ ਧਰਮ ਤਬਦੀਲੀ ਨਹੀਂ, ਧਰਮ ਤਬਦੀਲੀ ਹੈ। ਇਹ ਧਰਮ ਤਬਦੀਲੀ ਧਾਰਾ ਪੱਚੀ ਦੇ ਵਿੱਚ ਜਿੱਥੇ ਸੰਵਿਧਾਨ 'ਚ ਲਿਖਿਆ ਕਿ ਸਿੱਖ, ਜੈਨ ਤੇ ਬੋਧੀ ਅੱਜ ਹਿੰਦੂ ਧਰਮ ਦੇ ਹਿੱਸੇ ਮੰਨੇ ਜਾਣਗੇ, ਤੇ ਸਾਨੂੰ ਗੁਰੂ ਸਾਹਿਬ ਸਪਸ਼ਟ ਰੂਪ 'ਚ ਕਹਿੰਦੇ ਆ, ਨਾ ਹਮ ਹਿੰਦੂ ਨਾ ਮੁਸਲਮਾਨ। ਅੰਗ ਗਿਆਰਾਂ ਸੌ ਛੱਤੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ ਪੰਕਤੀਆਂ।
ਸਾਧ ਸੰਗਤ ਜੀ, ਸਾਡਾ ਧਰਮ ਤਬਦੀਲ ਸੰਵਿਧਾਨਿਕ ਤੌਰ ਤੇ ਕੀਤਾ ਔਰ ਸਾਡਾ ਧਰਮ ਤਬਦੀਲ ਜ਼ਬਰ ਨਾਲ, ਜ਼ੁਲਮ ਨਾਲ, ਅਤਿਆਚਾਰ ਨਾਲ ਉਸ ਰੂਪ 'ਚ ਵੀ ਕੀਤਾ ਹੈਗਾ। ਔਰ ਇਸ ਗੱਲ ਨੂੰ ਸਮਝਾਉਣ ਵਾਸਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਆਪਣੀ ਜੀਵਨੀ ਬਤੀਤ ਕਰਤੀ। ਸਟੈਂਡ ਲੈਂਦੇ ਹੋਏ ਉਹਨਾਂ ਨੇ ਸਾਨੂੰ ਸਿਖਾਤਾ ਕਿ ਸਿੱਖ ਵੱਖਰੀ ਤੇ ਆਜ਼ਾਦ ਕੌਮ ਹੈ ਤੇ ਉਹ ਖਾਲਸਾ ਰਾਜ ਦੇ ਅਧੀਨ ਹੋਣੀ ਚਾਹੀਦੀ ਹੈ, ਨਾ ਕਿ ਹਿੰਦੁਸਤਾਨ ਦੇ ਹਿੰਦੂਆਂ ਐਕਟ ਦੇ ਵਿੱਚ ਸਾਡੇ ਵਿਆਹ ਹੋਣੇ ਚਾਹੀਦੇ ਹੈ। ਅਸੀਂ ਜਦ ਹਿੰਦੂ ਨਹੀਂ ਹੈਗੇ, ਉਹਦੇ ਵਿੱਚ ਸਾਨੂੰ ਹਿੰਦੂ ਐਕਟ ਦੇ ਤਹਿਤ ਸਾਡੇ ਵਿਆਹ, ਸ਼ਾਦੀਆਂ, ਮਰਗਤਾਂ, ਸਕਸੈਸ਼ਨ ਇਹ ਕਿਵੇਂ ਆ ਸਕਦੇ ਹੈਗੇ ਆ? ਸਾਨੂੰ ਧਰਮ ਤਬਦੀਲ ਕਰਨ ਵਾਸਤੇ ਇਸ ਦੇਸ਼ ਨੇ ਕੋਈ ਵੀ ਕਸਰ ਨਹੀਂ ਛੱਡੀ ਹੈ। ਸਾਧ ਸੰਗਤ ਜੀ, ਇਹ ਲਗਾਤਾਰ ਜ਼ਬਰ ਚੱਲਦਾ ਆ ਰਿਹਾ ਹੈਗਾ। ਹੁਣ ਇਸ ਹੱਦ ਤੱਕ ਵੀ ਇਹ ਚਲੇ ਗਏ ਕਿ ਜੇ ਸਿੱਖਾਂ ਨੂੰ ਇੱਥੇ ਮਾਰਿਆ, ਕੁਚਲਿਆ, ਕਤਲੇਆਮ ਕੀਤਾ, ਹੁਣ ਬਾਹਰ ਵੱਸਦੇ ਸਿੱਖਾਂ ਦੇ ਉੱਤੇ ਵੀ ਸਿੱਧੇ ਹਮਲੇ ਇੱਥੇ ਜਾ ਕੇ ਉਹ ਜਿਹੜੇ ਮਾੜੇ ਪੰਜਾਬ ਪੁਲਿਸ ਦੇ ਮੁਖੀ ਇੱਥੋਂ ਨਿਕਲ ਕੇ ਗਏ ਹੈ, ਜਿਹੜਾ ਇਹ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈਗਾ ਦੁਵਾਲ, ਇਹ ਕੇਪੀਐਸ ਗਿੱਲ ਨਾਲ ਕੰਮ ਕਰਦਾ ਸੀ, ਆਈਬੀ ਦਾ ਮੁਖੀ ਸੀਗਾ। ਇਹਨਾਂ ਨੇ ਪੰਜਾਬ 'ਚ ਮਨੁੱਖੀ ਅਧਿਕਾਰਾਂ ਭੰਗ ਕਰਕੇ ਸਿੱਖਾਂ ਦਾ ਸਿੱਧਾ ਸ਼ਿਕਾਰ ਖੇਡਿਆ। ਜਿਹੜਾ ਉੱਥੇ ਗੁਪਤਾ ਕਰਕੇ ਰਾਅ ਦਾ ਮੁਖੀ ਸੀ, ਇਹਦੇ ਉੱਤੇ ਗੁਰਦਾਸਪੁਰ ਦੇ ਵਿੱਚ ਇੱਕ ਸੌ ਸਤਾਈ ਕੇਸ ਅਣਪਛਾਤੇ ਬੰਦੇ ਚੱਕੇ ਹੋਏ ਉਹ ਚੱਲਦੇ ਆ। ਇਹਨਾਂ ਸਾਰਿਆਂ ਨੇ ਜਿਹੜਾ ਕੰਮ ਉਰੇ ਕੈਟਾਂ ਨਾਲ ਕੀਤਾ ਸੀ, ਬਾਹਰਲੇ ਦੇਸ਼ਾਂ 'ਚ ਕੈਟ ਪੈਦਾ ਕਰਕੇ ਉੱਥੇ ਵੀ ਸਿੱਖਾਂ ਮਰਾਉਣ ਦਾ ਇਹਨਾਂ ਨੇ ਪ੍ਰੋਗਰਾਮ ਚੱਕਿਆ ਹੋਇਆ ਹੈਗਾ। ਤੇ ਸਾਧ ਸੰਗਤ ਜੀ, ਜੇ ਚੁਰਾਸੀ ਤੋਂ ਬਾਅਦ ਅਸੀਂ ਆਪਣੀ ਸਿਆਸਤ ਦੇਖੀਏ, ਸਾਨੂੰ ਕੀ ਦਿਖਦਾ ਹੈ ਕਿ ਪ੍ਰੈਜ਼ੀਡੈਂਟ ਰੂਲ ਆਇਆ, ਫਿਰ ਬੇਅੰਤ ਬੁੱਚੜ ਬੁੱਚੜ ਔਰ ਜਿਹੜਾ ਭਾਰਤ ਦੇ ਸੰਵਿਧਾਨ ਭਾਰਤ ਦੇ ਸੰਵਿਧਾਨ ਦੇ ਬਰਖਲਾਫ ਕੰਮ ਕਰਕੇ ਗਿਆ, ਜਿਸਨੇ ਭਾਰਤ ਦੇ ਪਾਰਟ ਥ੍ਰੀ ਹਿਊਮਨ ਰਾਈਟਸ ਦਾ ਜਿਹੜਾ ਸਾਡਾ ਚੈਪਟਰ ਹੈ, ਜਿਹਦੇ ਵਿੱਚ ਸਾਨੂੰ ਮਨੁੱਖੀ ਅਧਿਕਾਰ ਮਿਲਦੇ ਹੈ, ਉਹਦੇ ਬਰਖਲਾਫ ਸਿੱਖਾਂ ਦਾ ਸ਼ਰੇਆਮ ਸਟੇਟ ਸਪਾਂਸਰਡ, ਸਟੇਟ ਵੱਲੋਂ ਕੀਤਾ ਗਿਆ, ਉਹਨਾਂ ਨੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਕੇ ਸਿੱਖ ਕਾਨੂੰਨ ਤੋਂ ਬਾਹਰ ਮਰਵਾਏ ਹੈ, ਪੁਲਿਸ ਤੋਂ ਮਰਵਾਏ ਹੈ। ਜੇ ਸਾਡੇ ਬੰਦੀ ਸਿੰਘਾਂ ਨੇ ਉਹਨੂੰ ਸੋਧਿਆ, ਉਹਨਾਂ ਨੇ ਮਨੁੱਖੀ ਅਧਿਕਾਰਾਂ ਦੇ ਬਿਲਕੁਲ ਤਹਿਤ ਇੱਕ ਜ਼ਾਲਮ ਜਿਹੜਾ ਕਾਨੂੰਨ ਤੋਂ ਬਾਹਰ ਕੰਮ ਕਰ ਰਿਹਾ ਸੀ, ਜਿਹਦੇ ਨਾਲ ਪੂਰਾ ਭਾਰਤ ਮਿਲੀ ਭੁਗਤ ਸੀ, ਉਹਨੂੰ ਸੋਧਿਆ ਔਰ ਉਹ ਸਾਡੇ ਛੇਵੇਂ ਪਿਤਾ ਮੀਰੀ ਪੀਰੀ ਦੇ ਮਾਲਕ ਦੇ ਸੋਚ ਅਧੀਨ ਬਿਲਕੁਲ ਠੀਕ ਕੰਮ ਕੀਤਾ ਹੈਗਾ, ਮਨੁੱਖੀ ਅਧਿਕਾਰਾਂ ਦਾ ਕੰਮ ਕੀਤਾ ਹੈਗਾ, ਕਿਉਂਕਿ ਇਹ ਸ਼ਖਸ ਭਾਰਤ ਦੇ ਨਾਲ ਮਿਲ ਕੇ ਕਾਨੂੰਨ ਤੋਂ ਬਾਹਰ ਇਹ ਜਿਹੜਾ ਕੰਮ ਕਰ ਰਿਹਾ ਸੀਗਾ, ਉਹਦਾ ਸਾਡੇ ਕੋਲੇ ਹੋਰ ਕੋਈ ਜਵਾਬ ਨਹੀਂ ਸੀ। ਜੇ ਮੇਰਾ ਦਿੱਤਾ ਹੋਇਆ ਟਾਈਮ ਹੋ ਗਿਆ ਜੀ ਪੂਰਾ, ਮੈਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।